ਦੋਸਤੋ, ਅੱਜ ਤਾਂ ਬਹੁਤ ਹੀ ਜ਼ਿਆਦਾ ਨੁਕਸਾਨ ਹੋ ਗਿਆ। ਸਮਾਨ ਸਮੂਨ ਲੈ ਕੇ ਗੋਪੀ ਨੂੰ ਫੋਨ ਆਇਆ ਕਿ ਉੱਪਰ ਆ ਜਾਓ, ਤੇ ਮੈਂ ਵੀ ਗੋਪੀ ਦੇ ਨਾਲ ਉੱਪਰ ਚੱਲਣਾ ਕੰਮ ਤੇ। ਸ਼ੀਸ਼ਾ ਟੁੱਟ ਗਿਆ, ਬਹੁਤ ਹੀ ਵੱਡਾ ਨੁਕਸਾਨ ਹੋਇਆ। ਸ਼ੀਸ਼ਾ ਸ਼ੂਸ਼ਾ ਇਕੱਠਾ ਕਰਕੇ ਫਿਰ ਆਪਾਂ ਚਾਲੇ ਪਾਉਂਦੇ ਹਾਂ ਦੂਜੇ ਕੰਮ ਨੂੰ। ਮੈਂ ਭੁੱਲ ਗਿਆ ਸੀ ਪਲਾਸ, ਤੇ ਮੈਂ ਪਲਾਸ ਲੈ ਕੇ ਆਇਆ। ਗੋਪੀ ਨੇ ਬਹੁਤ ਬੋਲਿਆ ਮੈਨੂੰ, ਤੂੰ ਕਿਹਾ ਹਰ ਵਾਰੀ ਸਮਾਨ ਭੁੱਲ ਜਾਂਦਾ। ਮੈਂ ਕਿਹਾ ਸੌਰੀ ਭਾਜੀ, ਸੌਰੀ, ਕੋਈ ਨਾ, ਅੱਗੇ ਤੋਂ ਨਹੀਂ ਮੈਂ ਭੁੱਲਦਾ, ਪਰ ਮੇਰੀ ਰੂਟੀਨ ਦੀ ਆਦਤ ਆ, ਮੈਂ ਹਰ ਵਾਰੀ ਸਮਾਨ ਭੁੱਲ ਹੀ ਜਾਂਦਾ। ਫਿਰ ਤਾਲਾ ਤੂਲਾ ਮਾਰਿਆ, ਮੈਂ ਕਿਹਾ ਚੱਲ ਵੀ ਸੋਹਣਿਆ ਚੱਲੀਏ ਉੱਤੇ, ਗੋਪੀ ਵੇਟ ਕਰਦਾ ਭਾਈ। ਭਾਈ ਕੋਲ ਗਿਆ, ਭਾਈ ਜਦੇ ਮੈਨੂੰ ਪੈ ਗਿਆ ਵੀ ਤੂੰ ਦੇਖ ਲੈ ਸੁਧਰਨਾ ਨਹੀਂ ਸੁਧਰਨਾ। ਮੈਂ ਨਹੀਂ ਸੁਧਰ ਜਾਣਾ, ਠੀਕ ਹੈ। ਫਿਰ ਨਾਲ ਹੀ ਉਹਨੇ ਬੱਬੂ ਨੂੰ ਕਿਹਾ ਵੀ ਦੇਖ ਲੈ ਵੀ ਇੱਦਾਂ ਕੰਮ ਕਰਨਾ, ਕੰਮ ਵੱਲ ਧਿਆਨ ਦੇ। ਅਤੇ ਬਾਅਦ 'ਚ ਲੰਚ ਟਾਈਮ ਹੋ ਗਿਆ, ਫਿਰ ਭਾਈ ਨੇ ਲੰਚ ਕਰਾਇਆ, ਕੰਪਨੀ ਵੱਲੋਂ ਲੰਚ ਸੀਗਾ ਆਪਣਾ। ਬਹੁਤ ਬਹੁਤ ਧੰਨਵਾਦ ਭਾਈ। ਉਸ ਤੋਂ ਬਾਅਦ ਫਿਰ ਆਪਾਂ ਚਾਲੇ ਪਾ ਤੇ ਫਿਰ ਉੱਪਰ ਵਾਲੇ ਸੇਮ ਕੰਮ ਨੂੰ। ਲੰਚ ਟਾਈਮ ਤੋਂ ਬਾਅਦ ਆਪਾਂ ਫਿਰ ਲੱਗ ਗਏ ਕੰਮ 'ਤੇ, ਠੀਕ ਹੈ। ਹੁਣ ਗੋਪੀ ਕਹਿੰਦਾ ਖਲਾਸ ਕਰਕੇ ਹੀ ਤੁਹਾਨੂੰ ਜਾਨ ਛੁੱਟਣੀ ਹੈ, ਜੇ ਅੱਜ ਹੀ ਖਲਾਸ ਕਰੋਗੇ ਉਦੋਂ ਹੀ ਜਾਓ, ਚਾਹੇ 7 ਵਜਣ, ਚਾਹੇ 5 ਵਜਣ, ਚਾਹੇ 3 ਵਜੇ ਖਤਮ ਕਰ ਦਿਓ। ਮੈਂ ਕਿਹਾ ਠੀਕ ਹੈ ਭਾਈ, ਕੋਈ ਚੱਕਰ ਨਾ ਲਓ। ਮੈਂ ਨਾਲ ਨਾਲ ਵੀਡੀਓ ਬਣਾਈ ਜਾਂਦਾ ਹੁੰਦਾ ਉਹਨਾਂ ਦੀਆਂ, ਠੀਕ ਹੈ, ਆਪਣੇ ਕੰਮ ਦੀਆਂ। ਮਿਨੀ ਵਲੋਗ ਆਪਣਾ ਚੱਲਦਾ ਹੈ, ਵਧੀਆ ਲੱਗਦਾ ਮੇਰਾ ਵੀ, ਸ਼ੇਅਰ ਦੱਬ ਕੇ ਕਰਿਆ ਕਰੋ। ਦੋ ਚੈਨਲ, ਇੱਕ ਮਲੇਸ਼ੀਆ ਵਾਲਾ ਲਾਪਨ ਤੂੰ ਜੋ, ਇੱਕ ਹੈਗਾ ਗੋਪੀ ਜੋਲ, ਦੋਨੇ ਮੈਂਸ਼ਨ ਕਰ ਦੂੰਗਾ। ਪਲੀਜ਼ ਲਾਈਕ ਕਰ ਦਿਓ, ਫੋਲੋ ਕਰ ਦਿਓ, ਕਮੈਂਟ ਕਰ ਦਿਓ, ਘੈਂਟ ਜਿਹਾ। ਵਧੀਆ ਵਧੀਆ ਲੱਗੀ ਵੱਧ ਤੋਂ ਵੱਧ ਸ਼ੇਅਰ ਕਰਿਓ। ਬਹੁਤ ਬਹੁਤ ਧੰਨਵਾਦ ਤੁਹਾਡਾ। ਇਹ ਸਾਡਾ ਕੰਮ ਆ ਮਲੇਸ਼ੀਆ 'ਚ ਮੇਰਾ ਵੀਰ, ਇੱਦਾਂ ਆਪਾਂ ਕੰਮ ਕਰਦੇ ਹਾਂ।